ਸੰਗਤ ਜੀ, ਅੱਜ ਅਸੀਂ ਦਰਸ਼ਨ ਕਰਨ ਜਾ ਰਹੇ ਹਾਂ ਗੁਰਦੁਆਰਾ ਬਾਬਾ ਬੰਦਾ ਸਿੰਘ ਬਹਾਦਰ ਜੀ ਦਾ ਗੁਰਦੁਆਰਾ ਸਾਹਿਬ ਆ। ਇਹ ਅਸਥਾਨ ਗੁਰਦਾਸ ਨੰਗਲ ਨਾਂ ਨਾਲ ਜਾਣਿਆ ਜਾਂਦਾ ਹੈ। ਇੱਥੇ ਸਥਾਨ 'ਤੇ ਹੀ ਬਾਬਾ ਜੀ ਹੋਣਾਂ ਦੇ ਸਿੰਘ, ਕਾਫੀ ਸਿੰਘ ਸ਼ਹੀਦ ਹੋਏ ਅਤੇ ਬਾਅਦ ਵਿੱਚ ਉਹਨਾਂ ਦੀ ਗ੍ਰਿਫਤਾਰੀ ਹੋ ਕੇ ਉਹਨਾਂ ਨੂੰ ਦਿੱਲੀ ਲੈ ਜਾਇਆ ਗਿਆ। ਐਤਵਾਰ ਨੂੰ ਕਾਫੀ ਸੰਗਤਾਂ ਦਰਸ਼ਨ ਕਰਨ ਆਉਂਦੀਆਂ ਨੇ ਇੱਥੇ।
ਅਗਲੇ ਦਿਨ ਫੇਰ ਆਉਂਦਾ, ਫੇਰ ਇਹ ਸ਼ਬਦ ਗਾਉਂਦਾ, ਫੇਰ ਜਾ ਕੇ ਮੱਥਾ ਟੇਕਦਾ। ਇਹਦਾ ਮਤਲਬ ਸਿੱਖ ਗੁਰੂ ਨੂੰ ਸਿਮਰਨ ਕਰ ਰਿਹਾ, ਮਖੌਲ ਹੀ ਕਰ ਰਿਹਾ ਨਾ। ਕਿ ਮਹਾਰਾਜ ਸੁਣਾਈ ਜਾਓ, ਕਹੀ ਜਾਓ, ਜਿਹੜੀ ਗੱਲ ਮਰਜ਼ੀ, ਮੈਂ ਨਹੀਂ ਤੁਹਾਡੀ ਗੱਲ ਮੰਨਦਾ। ਤੇ ਗੁਰਮੁਖ ਪਿਆਰਿਓ, ਜਦੋਂ ਬੱਚਾ ਇਦਾਂ ਕਰੇ ਮਾਂ ਬਾਪ ਨਾਲ, ਮਾਂ ਬਾਪ ਦੀ ਗੱਲ ਰੋਜ਼ ਸੁਣੇ ਤੇ ਕੰਮ ਫਿਰ ਉਹੀ ਕਰੇ ਜਿਹੜੇ ਮਾਂ ਬਾਪ ਨੇ ਵਰਤੇ ਆ। ਅਗਲੇ ਦਿਨ ਫੇਰ ਮਾਂ ਬਾਪ ਸਮਝਾਉਣ ਕਹਿ ਕੇ ਜਾਏ, ਮਹਾਰਾਜ ਤੁਹਾਡੀ ਗੱਲਾਂ ਦੀ ਗੱਲ ਮੰਨਾਂਗਾ, ਤੇ ਜਾ ਕੇ ਫਿਰ ਉਹੀ ਕੰਮ ਕਰੇ ਜਿਹੜੇ ਮਾਂ ਬਾਪ ਨੇ ਵਰਤੇ ਆ।
ਗੁਰਦੁਆਰਾ ਬਾਬਾ ਬੰਦਾ ਸਿੰਘ ਬਹਾਦਰ ਗੜ੍ਹੀ ਗੁਰਦਾਸ ਨੰਗਲ ਦਾ ਇਤਿਹਾਸ ਪੜ੍ਹੋ ਜੀ। ਇਹ ਸਥਾਨ ਬਟਾਲੇ ਤੋਂ ਗੁਰਦਾਸਪੁਰ ਰੋਡ ਦੇ ਉੱਪਰ ਇੱਕ ਰਸਤਾ 4-5 ਕਿਲੋਮੀਟਰ ਦੂਰ ਜਾ ਕੇ ਗੁਰਦੁਆਰਾ ਸਾਹਿਬ ਹੈ।
ਅੱਜ ਜਾ ਕੇ ਬੱਚਿਆਂ ਦਾ ਵਿਆਹ ਕਰ ਲਿਆ, ਭਾਵੇਂ ਆਪਾਂ
ਬਹੁਤ ਸੋਹਣਾ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ।
100 ਬਹਿਰਾ ਲੈ ਆਈਏ,
ਸੰਗਤਾਂ ਲੰਗਰ ਛਕ ਰਹੀਆਂ ਨੇ।
100 ਦੀ ਜਗ੍ਹਾ 5000 ਬਰਾਤ ਲੈ ਆਈਏ, ਕੁੜੀ ਵਾਲੇ ਪਾਸੇ ਤੋਂ ਵੀ 2-4 ਹਜ਼ਾਰ ਬੰਦੇ ਆ ਜਾਣ, ਪਰ ਜਿੰਨਾ ਚਿਰ ਗੁਰਦੁਆਰੇ ਬੱਚੀ ਬੱਚਾ ਗੁਰੂ ਗ੍ਰੰਥ ਸਾਹਿਬ ਦੇ ਸਨਮੁਖ ਨਹੀਂ ਹੁੰਦੇ, ਚਾਰ ਲਾਵਾਂ ਦਾ ਪਾਠ ਨਹੀਂ ਹੁੰਦਾ, ਅਰਦਾਸ ਨਹੀਂ ਹੁੰਦੀ, ਹੁਕਮਨਾਮਾ ਨਹੀਂ ਹੁੰਦਾ, ਓਨੀ ਦੇਰ ਤੱਕ ਵਿਆਹ ਨਹੀਂ ਮੰਨਿਆ ਜਾਏ। ਭਾਵੇਂ ਬੱਚੀ ਬੱਚੇ ਨੂੰ ਪੈਲਸ ਵਿੱਚ ਇਕੱਠੇ ਬਿਠਾ ਵੀ ਦਿਓ, ਪੈਸੇ ਵੀ ਉਹਨਾਂ ਦੀ ਗੋਦੀ 'ਚ ਰੱਖ ਦਿਓ, ਸ਼ਗਨ ਵੀ ਪਾ ਦਿਓ, ਇੱਦਾਂ ਹੋ ਸਕਦਾ ਕਿ ਬੱਚਾ ਬੱਚੀ ਦੋਵੇਂ ਪੈਲਸ ਵਿੱਚ ਆ ਜਾਣ, ਸਾਰੀਆਂ ਰਸਮਾਂ ਹੋ ਜਾਣ, ਪਰ ਲਾਵਾਂ ਨਾ ਹੋਣ, ਤੇ ਸਮਾਜ, ਸਿੱਖ ਸਮਾਜ ਉਹਨਾਂ ਨੂੰ ਵਿਆਹ ਮੰਨੇਗਾ? ਇਹਦਾ ਮਤਲਬ ਉਹਨਾਂ ਸਾਰੀਆਂ ਚੀਜ਼ਾਂ ਨਾਲੋਂ ਸਭ ਤੋਂ ਵੱਧ ਜ਼ਰੂਰੀ ਹੈ ਗੁਰੂ ਗ੍ਰੰਥ ਸਾਹਿਬ ਦੇ ਹਜ਼ੂਰ ਹੋਣਾ ਤੇ ਲਾਵਾਂ ਦਾ ਪਾਠ ਜਿਹੜਾ ਮਰਿਆਦਾ ਨਾਲ ਕਰਨਾ। ਪਰਿਕਰਮਾ ਕਰਨੀ, ਅਰਦਾਸ ਬੇਨਤੀ, ਫਿਰ ਇਹ ਵਿਆਹ ਮੰਨਿਆ ਜਾਏ। ਤੇ ਆਪਾਂ ਕੀ ਕਰਦੇ ਹਾਂ? ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਚ ਆ ਕੇ ਲਾਵਾਂ ਦਾ ਪਾਠ ਵੀ ਕਰਵਾ ਲੈਂਦੇ ਹਾਂ ਤੇ ਬਾਹਰ ਜਾ ਕੇ ਗੁਰਦੁਆਰੇ ਤੋਂ ਪੈਲਸ ਜਾਂਦਿਆਂ ਸਾਰ ਜਿੰਨੀ ਦੇਰ ਵਰਮਾਲਾ ਵਾਲੀ ਰਸਮ ਨਾ ਨਾ ਕੀਤੀ ਜਾਵੇ, ਓਨਾ ਦੇਰ ਸਾਨੂੰ ਏਦਾਂ ਲੱਗਦਾ ਕਿ ਯਕੀਨ ਹੀ ਨਹੀਂ ਆਉਂਦਾ ਵਿਆਹ ਹੋਇਆ ਹੋਵੇਗਾ। ਇਹਦਾ ਮਤਲਬ ਗੁਰੂ ਗ੍ਰੰਥ ਸਾਹਿਬ ਦੇ ਅੱਗੇ ਜਿਹੜੀਆਂ ਲਾਵਾਂ ਹੋਈਆਂ, ਵਰਮਾਲਾ ਪਾਉਣ ਤੋਂ ਬਗੈਰ ਵਿਆਹ ਸਾਨੂੰ ਲੱਗਦਾ ਨਹੀਂ ਪੂਰਾ ਹੋਇਆ। ਇਹਦਾ ਮਤਲਬ ਲਾਵਾਂ ਤੇ ਸਾਨੂੰ ਭਰੋਸਾ ਨਹੀਂ।
ਗੁਰੂ ਗ੍ਰੰਥ ਸਾਹਿਬ ਦੀ ਸਾਨੂੰ ਪਰਵਾਹ ਹੀ ਨਹੀਂ।
ਬੰਦੇ ਨੂੰ ਗਿਆਨ ਨਾਲ ਪਿਆਰ ਕਰਨਾ ਚਾਹੀਦਾ ਨਾ, ਗਿਆਨ ਨਾਲ ਜੁੜਨਾ ਚਾਹੀਦਾ। ਇਹ ਬੰਦਾ ਉਹਦੇ ਉਲਟ ਅਗਿਆਨਤਾ ਨਾਲ ਪਿਆਰ ਕਰੀ ਜਾ ਰਿਹਾ। ਅਗਿਆਨਤਾ ਹੀ ਇਹਨੂੰ ਚੰਗੀ ਲੱਗਦੀ।
ਲੱਗਦਾ। ਉਹ ਬੜਾ ਕਾਹਲਾ, ਕਹਿੰਦਾ, ਮਹਾਰਾਜ, ਬਾਬਾ ਜੀ, ਗੁਰੂ ਗ੍ਰੰਥ ਸਾਹਿਬ ਕਿਹੜਾ ਨਾਰਾਜ਼ ਹੋਣ ਲੱਗੇ ਗਾਣੇ ਸੁਣ ਕੇ? ਗੁਰੂ ਗ੍ਰੰਥ ਸਾਹਿਬ ਨੇ ਕਿਹੜਾ ਕਿਹਾ ਡੀਜੇ ਨਹੀਂ ਲਾਉਣਾ? ਬਾਬਾ ਜੀ, ਤੁਸੀਂ ਐਵੇਂ ਕਹੀ ਜਾਂਦੇ। ਉਹ ਬੜਾ ਕਾਹਲਾ ਸੀ ਕਿ ਹੁਣੇ ਹੀ ਡੀਜੇ ਲਾ ਦਿਓ, ਮੈਂ ਭੰਗੜਾ ਪਾਉਣਾ। ਤੇ 2-4 ਦਿਨ ਬਾਅਦ ਮੁੜ ਕੇ ਸਾਡੇ ਕੋਲ ਗੁਰਦੁਆਰੇ ਵੀ ਆਇਆ ਤੇ ਹੱਥ ਜੋੜ ਕੇ ਕਹਿੰਦਾ, ਬਾਬਾ ਜੀ, ਅੱਜ ਤੋਂ ਬਾਅਦ ਸਹੁੰ ਪਾ ਦੇਣੀ ਆ ਕਿ ਕਿਸੇ ਡੀਜੇ ਵਾਲੇ ਦੇ ਘਰ ਨਹੀਂ ਜਾਣਾ। ਮੈਂ ਆਖਿਆ, ਹੋਇਆ ਕੀ? ਕੱਲ੍ਹ ਤੇ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਨਹੀਂ ਸੀ ਚੁੱਕਣ ਦੇ ਰਹੇ ਤੇ ਅੱਜ ਹੁਣ ਗੁਰਦੁਆਰੇ ਆ ਕੇ ਕਹਿੰਦੇ ਜੇ ਸਹੁੰ ਪਾ ਦੇਣੀ। ਕਹਿੰਦਾ, ਬਾਬਾ ਜੀ, ਰਾਤਾਂ ਨੂੰ ਡੀਜੇ ਨੱਚਣ ਲੱਗ ਪਏ ਤੇ ਉੱਥੇ ਬਹੁਤ ਸਾਰੇ ਪ੍ਰਾਹੁਣੇ ਆਏ ਸੀ। ਕੋਈ ਕਹਿੰਦਾ ਆਹ ਗਾਣਾ ਲਾਓ, ਕੋਈ ਕਹਿੰਦਾ ਆਹ ਗਾਣਾ ਲਾਓ। ਕਹਿੰਦਾ ਮੈਂ ਇੱਕ ਗਾਣਾ ਡੀਜੇ ਵਾਲੇ ਨੂੰ ਆਖਿਆ, ਉਹ ਲਾਇਆ ਤੇ ਫਿਰ ਬਦਲਿਆ। ਕਹਿੰਦਾ ਮੈਂ ਫੇਰ ਦੂਜੀ ਵਾਰ ਗਿਆ, ਲਾਇਆ 2 ਮਿੰਟ ਬਾਅਦ ਬਦਲਦਾ। ਕਹਿੰਦਾ ਫੇਰ ਤੀਜੀ ਵਾਰ ਗਿਆ ਤੇ ਉਹ ਗਾਣਾ ਉਸ ਡੀਜੇ ਵਾਲੇ ਨੇ ਲਾਇਆ ਨਹੀਂ। ਕਹਿੰਦਾ ਮੈਂ ਸ਼ਰਾਬ ਪੀਤੀ ਸੀ, ਗੁੱਸੇ 'ਚ ਆ ਕੇ ਮੈਂ ਉਹਨਾਂ ਦਾ ਜਿਹੜਾ ਮਸ਼ੀਨ ਸੀ ਚੁੱਕ ਕੇ ਜ਼ਮੀਨ ਨਾਲ ਮਾਰੀ ਤੇ ਉਹ ਸਾਰੀ ਮਸ਼ੀਨ ਟੁੱਟ ਗਈ। ਕਹਿੰਦਾ ਉਹ ਅਗਲੇ ਥਾਣੇ ਚਲੇ ਗਏ ਤੇ ਅੱਜ ਹੁਣ ਕਹਿੰਦਾ 80,000 ਰੁਪਈਆ ਦੇ ਕੇ, ਵਿੱਚ ਥਾਣੇ ਵਾਲਿਆਂ ਨੂੰ ਵੀ ਪੈਸੇ ਦਿੱਤੇ ਤੇ 80,000 ਰੁਪਈਆ ਕਹਿੰਦਾ ਉਹ ਮਸ਼ੀਨ ਟੁੱਟਣ ਦਾ ਡੀਜੇ ਵਾਲਿਆਂ ਵੀ ਲਿਆ। ਤੇ ਕਹਿੰਦਾ ਹੁਣ ਮੈਂ ਥਾਣਿਓਂ ਆ ਰਿਹਾ ਤੇ ਗੁਰਦੁਆਰੇ ਆ ਕੇ ਸਹੁੰ ਪਾਉਣੀ ਆ ਕਿ ਅੱਜ ਤੋਂ ਬਾਅਦ ਜਿੱਥੇ ਡੀਜੇ ਲੱਗਾ ਹੋਵੇ ਉਸ ਵਿਆਹ ਤੇ ਨਹੀਂ ਜਾਣਾ। ਇਹ ਸਾਡੇ ਹਾਲਾਤ ਆ। ਪਾਠ ਵੀ ਕਰਾ ਲਿਆ ਤੇ ਜਦ ਤੱਕ ਡੀਜੇ ਲਾ ਕੇ ਸ਼ਰਾਬ ਪਿਆ ਕੇ ਮੱਤ ਨਾ ਭ੍ਰਸ਼ਟ ਹੋਵੇ, ਓਨੀ ਦੇਰ ਤੱਕ ਸਾਨੂੰ ਸਵਾਦ ਨਹੀਂ ਆਉਂਦਾ ਆਪਣੇ ਸਮਾਗਮ ਕਰਨ। ਇਹ ਅਗਿਆਨਤਾ ਮੂਰਖਤਾ ਵਾਲੀ ਗੱਲ ਆ ਨਾ, ਜਿੱਥੋਂ ਤੱਕ ਮਿਲਣਾ, ਜਿਹੜੀ ਵਜ੍ਹਾ ਨਾਲ ਜੀਵਨ ਸੰਵਰਨਾ। ਅਸੀਂ ਸਾਰੇ ਬੱਚਿਆਂ ਨੂੰ ਬਾਣੀ ਨਾਲ ਨਹੀਂ ਜੋੜਦੇ, ਗੁਰੂ ਗ੍ਰੰਥ ਸਾਹਿਬ ਨਾਲ ਨਹੀਂ ਜੋੜਦੇ। ਸਕੂਲਾਂ ਦਾ ਵੀ ਸਾਡਾ ਇਦਾਂ ਦਾ ਸੱਭਿਆਚਾਰ ਦੇ ਨਾਂ ਤੇ ਆ ਹੁਣ ਤੀਆਂ ਆਉਣੀਆਂ ਨਾ, ਤੇ ਸਾਡਾ ਸਿੱਖਾਂ ਦਾ ਇਹਦੇ ਨਾਲ ਸੰਬੰਧ ਹੀ ਕੋਈ ਨਹੀਂ, ਪਰ ਬਹੁਤ ਸਾਰੇ ਸਕੂਲਾਂ 'ਚ ਹੁਣ ਤੋਂ ਹੀ ਤਿਆਰੀਆਂ ਹੋ ਗਈਆਂ ਕਿ ਸਾਡੀਆਂ ਭੈਣਾਂ ਵੀ ਬੈਠੀਆਂ, ਭਰਾ ਵੀ ਬੈਠੇ ਆ, ਬੜੇ ਚਾਅ ਨਾਲ ਆਪਣੀਆਂ ਛੋਟੀਆਂ ਛੋਟੀਆਂ ਬੱਚੀਆਂ ਨੂੰ ਰੰਗ ਬਰੰਗੇ।